ਬਣ ਗਿਆ, ਖਰਲ ਦਾ ਮੇਲਾ ਬਣ ਗਿਆ। ਲਓ ਸਾਹਮਣੇ ਕਬੱਡੀ ਪੈ ਗਈ। ਓਏ ਡੱਗੋ ਵਾਲਾ।
ਆ ਧਮਤਾਨ ਸਾਹਿਬ ਦੀ ਧਰਤੀ ਦਾ ਕਹਿੰਦੇ ਮਲਕੀਤ ਹੈ, ਪਰ ਬਾਊ ਅਕਬਰਪੁਰੀਆ ਮਨੀਸ਼ ਤੇ ਆਈ ਤੇ ਆਇਆ ਹੋਇਆ।
ਸ਼ੀਲੂ ਦਾ ਵੀਰ। ਓਏ ਹੋਏ ਹੋਏ ਹੋਏ। ਏ ਆ, ਏ ਆ।
ਓਏ ਦੇ ਵਿੱਚ ਬਾਊ ਅਕਬਰਪੁਰੀਏ, ਅੰਕੁਰ ਵਰਗੇ, ਬੰਟੀ ਵਰਗੇ, ਪਰ ਪੈਂਦੀ ਰੇਡ ਤੇ। ਆ ਕਿਆ ਬਾਤ ਹੈ!
ਓਏ ਥਾਪੀ ਕਿਵੇਂ ਲੱਗੀ ਧਮਤਾਨ ਵਾਲੇ।
ਪਟਾਕੇ ਪੈ ਗਏ, ਪਟਾਕੇ ਪੈ ਗਏ, ਆ ਸਿਰਾ ਹੋ ਗਿਆ।
ਬਈ ਨਰਵਾਣਾ ਵਾਲਾ ਖੁਸ਼ ਹੋ ਕਿ ਨਹੀਂ?
ਹਾਂ, ਦੁਨੀਆ ਸਵਾਦ ਲੈਂਦੀ ਹੈ, ਦੁਨੀਆ ਸਵਾਦ ਲੈਂਦੀ ਹੈ। ਦੇ ਨਾਲ ਤਾੜੀਆਂ ਮਾਰ ਦਿਓ। ਆਪਣੇ ਇਲਾਕੇ ਦੇ ਵਿੱਚ ਆਇਆ ਫਰੀਦਕੋਟ ਤੋਂ ਸ਼ਰਨਾ ਡੱਗੋ ਰਮਾਣੇ ਵਾਲਾ, ਖੇਡ ਕਬੱਡੀ ਦਾ ਵੱਡਾ ਖਿਡਾਰੀ ਹੈ। ਸਾਰੇ ਖਿਡਾਰੀਆਂ ਦਾ ਦਿਲੋਂ ਸਤਿਕਾਰ ਹੈ। ਲੈ ਵੀ ਗੋਗੜੀ ਵਾਲਿਆ, ਮੈਚ ਸ਼ੁਰੂ ਕਰਵਾ ਦੇ ਹੁਣ ਮੇਰਾ ਵੀਰ।
ਬਹੁਤ ਤਗੜਾ ਮੈਚ ਹੈ ਭਾਈ।
ਉਹਨਾਂ ਭਰਾਵਾਂ ਦਾ ਵੀ ਧੰਨਵਾਦ। ਡੱਗੋ ਰਮਾਣੇ ਵਾਲਾ, ਸ਼ਰਨਾ ਫਰੀਦਕੋਟੀਆ।
ਸਰਨਾ।
ਇਹ ਵੀ ਗੋਗੜੀ ਵਾਲਿਆ ਕਿ ਇਹਦਾ ਅੜਬ ਸੁਭਾਅ, ਮਾਰੇ ਪੁੱਠੇ ਸਿੱਧੇ ਦਾਅ, ਕੰਮ ਇਹਦਾ ਰੇਡਰਾਂ ਨੂੰ ਪੁੱਠੇ ਕਰ। ਸ਼ਰਨਾ ਬਾਬੇ ਫਰੀਦ ਦੀ ਧਰਤੀ ਹੈ, ਫਰੀਦਕੋਟ ਸ਼ਹਿਰ। ਆਹ ਗੱਲਾਂ ਦੁਨੀਆ ਦੇ ਵਿੱਚ ਹੈ। ਆਹ ਸ਼ਰਨਾ ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ।
ਆ ਬੱਲੇ ਬੱਲੇ।
ਗੋਗੜੀ ਵਾਲਿਆ, ਮੈਂ ਪਹਿਲਾਂ ਕਿਹਾ ਵੀ ਇਹਦਾ ਅੜਬ ਸੁਭਾਅ, ਮਾਰੇ ਪੁੱਠੇ ਸਿੱਧੇ ਦਾਅ, ਕੰਮ ਇਹਦਾ ਰੇਡਰਾਂ ਨੂੰ ਪੁੱਠੇ ਕਰਨਾ, ਖੇਡੇ ਟੌਪ ਦੀ ਕਬੱਡੀ, ਡੱਗੋ ਵਾਲਾ ਸ਼ਰਨਾ।
ਡੱਗੋ ਵਾਲਾ ਸਰਨਾ, ਡੱਗੋ ਵਾਲਾ ਸਰਨਾ।
ਵਾਲਾ ਭੁਰੀਆ ਮੇਰੇ ਵੀਰੋ ਕਬੱਡੀ ਪਾ ਰਿਹਾ, ਕਹਿੰਦੇ ਕਰਮਜੀਤ ਘਨਗਸ ਉਰਫ ਭੁਰੀਆ ਔਰ ਰਾਹੁਲ ਦਾ ਵੀਰ ਕਬੱਡੀ ਪਾ ਰਿਹਾ ਹੈ, ਪਰ ਇਹ ਮਨੀਸ਼ ਹੈ, ਇਹ ਮਨੀਸ਼ ਹੈ, ਇਹ ਮਨੀਸ਼ ਹੈ, ਇਹ ਸ਼ੀਲੂ ਕਿਆਲਾ ਹੈ।
ਸ਼ੀਲੂ ਬੁਲਾਰਾ ਕਾ ਛੋਟਾ ਭਾਈ ਬਾਊ ਅਕਬਰਪੁਰੀਆ।
ਠਾ।
ਮਨੀਸ਼।
ਏ ਠਾ, ਏ ਠਾ।
ਓ ਦੇਖ ਚੱਠਿਆਣੇ, ਦੁਨੀਆ ਕੁੱਕਰ ਨਾਚੇ।
ਨਹੀਂ ਆਉਂਦਾ, ਪਰ ਪੈਂਦੀ ਰੇਡ ਤੇ ਹੁਣ ਕੌਣ? ਡੱਗੋ ਵਾਲਾ ਕਹਿੰਦਾ, ਐਡੀ ਕਿਹੜੀ ਗੱਲ ਐ, ਸਾਡੇ ਕੋਲੇ ਹਰ ਮਸਲੇ ਦਾ ਹੱਲ ਐ।
ਇੱਥੇ ਹਰ ਮਸਲੇ ਦਾ ਹੱਲ ਹੈ। ਉਧਰ ਸੰਜੇ ਸ਼ੇਰੀਆ ਬਿਲਕੁਲ ਲਾਈਵ ਤੇ ਜੁੜੇ ਬੈਠੇ ਹੈਂ, ਮਨੀਸ਼ ਬਹੁਆ ਕੰਮ ਕਰੇਗਾ। ਅਰ ਬਈ ਨਰਵਾਣਾ ਵਾਲਿਓ, ਜੇ ਮੈਚ ਮਾ ਮਜ਼ਾ ਆ ਰਿਹਾ तो ਇੱਕ ਕਿਲਕੀ ਮਾਰ ਦੇ ਬਈ ਤਕੜੀ।
ਇੱਧਰ ਦੇਖ ਲੈ, ਇੱਧਰ ਦੇਖ ਲੈ, ਬਾਊ ਅਕਬਰਪੁਰੀਆ, ਮਨੀਸ਼ ਤੇ ਭੁਰੀਆ, ਭੁਰੀਆ ਤੇ ਮਨੀਸ਼, ਆਓ ਭੁਰੀਆ ਤੇ ਮਨੀਸ਼, ਟੱਕਰ, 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 ਤਾੜੀਆਂ।
ਹਾਂ, ਹਾਂ, ਦੇਖੋ।
ਪਟਾਕੇ ਪੈ ਗਏ, ਪਟਾਕੇ ਪੈ ਗਏ, ਆਹ ਸਿਰਾ ਹੋ ਗਿਆ।
ਬਾਈ ਨਰਵਾਣਾ ਵਾਲਾ ਖੁਸ਼ ਹੋ ਕਿ ਨਹੀਂ?
ਹਾਂ, ਦੁਨੀਆ ਸਵਾਦ ਲੈਂਦੀ ਐ, ਦੁਨੀਆ ਸਵਾਦ ਲੈਂਦੀ ਐ। ਪੈਰੀਆ ਕਰਦੇ ਗੱਲ।
ਲਓ ਸਾਹਮਣੇ ਮੇਲਾ ਬਣ ਗਿਆ, ਮੇਲਾ ਬਣ ਗਿਆ, ਖਰਲ ਦਾ ਮੇਲਾ ਬਣ ਗਿਆ। ਲਓ ਸਾਹਮਣੇ ਕਬੱਡੀ ਪੈ ਗਈ। ਓਏ ਡੱਗੋ ਵਾਲਾ, ਆ ਆ, ਓਏ ਲਲਕਾਰਾ ਮਾਰ ਦੋ।
ਕਹਿ ਦੋ ਵੱਡਿਆਂ ਬੈਲੀਆਂ ਨੂੰ ਗੱਭਰੂ ਹਿੱਕ ਤਣ ਗਿਆ ਏ।
ਰੌਲਾ ਤੇ ਪਹਿਲਾਂ ਸੀ,
ਹੁਣ ਤੇ ਮਸਲਾ ਬਣ ਗਿਆ ਏ।
ਹੁਣ ਤੇ
ਲਓ ਸਾਹਮਣੇ ਮਲਕੀਤ ਮੇਰੇ ਵੀਰੋ, ਧਮਤਾਨ ਸਾਹਿਬ ਦੀ ਧਰਤੀ ਦਾ ਕਹਿੰਦੇ ਮਲਕੀਤ ਹੈ, ਪਰ ਬਾਊ ਅਕਬਰਪੁਰੀਆ ਮਨੀਸ਼ ਤੇ ਆਈ ਤੇ ਆਇਆ ਹੋਇਆ।
ਸ਼ੀਲੂ ਦਾ ਵੀਰ। ਓਏ ਹੋਏ ਹੋਏ, ਏ ਆ, ਏ ਆ, ਓਏ ਲਲਕਾਰਾ ਤਾਂ ਮਾਰ ਦੋ।
ਓਏ ਡੱਗੋ ਰਮਾਣੇ ਵਾਲਿਆ, ਦੁਨੀਆ ਆਹੀ ਕੁਝ ਚਾਹੁੰਦੀ ਆ। ਦੇ ਵਿੱਚ ਬਾਊ ਅਕਬਰਪੁਰੀਏ, ਅੰਕੁਰ ਵਰਗੇ, ਬੰਟੀ ਵਰਗੇ, ਪਰ ਪੈਂਦੀ ਰੇਡ ਤੇ ਆ ਕਿਆ ਬਾਤ ਆ।
ਓਏ ਥਾਪੀ ਕਿਵੇਂ ਲੱਗੀ ਧਮਤਾਨ ਵਾਲੇ ਦੀ?
ਆ ਥਾਪੀ, ਆ ਬੜਾ ਕੁਝ ਕਰਾਊ ਢਾਬੀ ਵਾਲਿਆ। ਆਹ ਗੱਲਾਂ ਟਿਕਾ ਮੈਦਾਨਾਂ ਦੇ ਵਿੱਚ ਚਰਚੇ ਵੱਡੇ ਕਰਵਾਏ ਐ। ਇੱਕ ਪਾਸੇ ਅੰਕੁਰ ਬਲਹਾਰਾ, ਅੰਕੁਰ ਬਲਹਾਰਾ, ਅੰਕੁਰ ਬਲਹਾਰਾ, ਅੰਕੁਰ ਬਲਹਾਰਾ।
ਆ,
ਏ ਆ,
ਏ ਆ, ਸਵਾਦ ਹੈ ਖਰਲਾਂ ਦੇ ਮੇਲੇ।
ਮਾਰ ਦਿਓ ਸੀਸਰ ਵਾਲਾ ਭੁਰੀਆ। ਉਹ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਖੇਡ ਮੈਦਾਨ ਦੇ ਵਿੱਚ। ਕਿ ਗੁੰਦਿਆ ਸਰੀਰ ਕੀ ਸਿਫਤ ਕਰਾਂ, ਹੱਥ ਲਾ ਕੇ ਜਾਫੀ ਨੂੰ ਫੜਾਉਂਦਾ ਨਹੀਂ ਉਹ ਬਾਂਹ। ਹੀਰੋ ਹੈ ਕਬੱਡੀ ਦਾ, ਕਬੱਡੀ ਇਹਦੀ ਮਾਂ। ਸੀਸਰੇ ਦਾ ਪਿੰਡ ਯਾਰੋ, ਭੁਰੀਆ ਇਹਦਾ ਨਾਂ।
ਓ ਭੁਰੀਆ ਇਹਦਾ ਨਾਂ, ਵੇਖ ਲੈ ਐਕਸ਼ਨ ਭੁਰੀਏ ਦੇ। ਆ ਆ ਆ ਆ ਸੀਸਰ ਵਾਲਾ ਭੁਰੀਆ, ਭੁਰੀਆ, ਭੁਰੀਆ ਸੀਸਰ। ਆ ਕਹਿੰਦਾ ਵੀ ਮੁੱਕਿਆ ਨਹੀਂ ਮਨੀਸ਼ ਓਏ, ਜਾਂ ਕਹਿ ਦੇ ਅੰਕੁਰ ਨੂੰ ਟੱਕਰ, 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 ਟੱਕਰ।
ਆ ਕੀ ਬਣ ਗਿਆ? ਆ ਕੀ ਬਣ ਗਿਆ?
ਓਏ ਬੱਲੇ, ਬੱਲੇ, ਬੱਲੇ।
ਆ ਕੀ ਬਣ ਗਿਆ? ਆ ਕੀ ਬਣ ਗਿਆ?
ਏ ਆ, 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 ਆ।
ਇਹ ਅੰਕੁਰ ਹੈ ਬਾਊ ਅਕਬਰਪੁਰ ਵਾਲਾ ਮੇਰੇ ਵੀਰੋ। ਐਨ ਗੱਲ ਸਿਰੇ ਲਾ ਗਿਆ ਵੀ ਕੀ ਤੋਂ ਕੀ ਗੱਲ ਬਣ ਗਈ, ਕੁਝ ਗੱਲ ਦੀ ਸਮਝ ਨਾ ਆਈ। ਹਾਂ, ਵੱਡਾ ਸਾਰਾ ਲਲਕਾਰਾ ਮਾਰ ਦਿਓ। ਆਓ ਸੁਨੀਲ ਦੀ ਰੇਡ ਤੇ ਮਨੀਸ਼, ਇੱਕ ਪਾਸੇ ਮਨੀਸ਼ ਹੈ। ਅੱਜ ਬਾਊ ਅਕਬਰਪੁਰੀਏ ਆਓ ਸਿਰਾ ਕਰਨਗੇ, ਅੱਜ ਬਾਊ ਅਕਬਰਪੁਰੀਏ ਆਓ ਸਿਰਾ ਕਰ ਗਏ ਮੇਰੇ ਮਿੱਤਰੋ। ਇੱਕ ਪਾਸੇ ਬਾਊ ਅਕਬਰਪੁਰੀਆ।
ਏ ਇੱਥੇ ਰੱਖ।
ਆਓ ਮੇਲਾ ਬਣ ਗਿਆ।
ਓ ਮੇਲਾ ਬਣ ਗਿਆ ਰਵੀ ਚੱਠਿਆਂ ਵਾਲਿਆ।
ਓ ਬਾਈ, ਇੱਧਰ ਵਾਲਿਓ, ਖੁਸ਼ ਹੋ ਕੇ ਨਹੀਂ ਦੱਸੋ ਲਲਕਾਰਾ ਮਾਰ ਕੇ। ਹਾਂ।